ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫਿਰ? ਠੀਕ ਠਾਕ, ਖੁਸ਼ਬਾਸ਼ ਹੋ? ਮੇਰਾ ਨਿੱਜੀ ਤਜਰਬਾ, ਆਪਾਂ ਅੱਜ ਦੀ ਚੌਥੀ ਲੈ ਕੇ ਆਏ ਕੜੀ। ਬਾਬਾ ਅਮਰਜੀਤ ਸਿੰਘ ਨੇ ਨਾ ਫਰੀਦਪੁਰ ਤੋਂ ਇੱਕ ਮਾਂ ਧੀ ਭੇਜੇ ਸੀਗੇ। ਦਿੱਕਤ ਇਹ ਸੀ ਕਿ ਬੇਟੀ ਜਿਹੜੀ ਬਹੁਤ ਪੜ੍ਹੀ ਲਿਖੀ ਹੈ, ਸੁੰਦਰ ਹੈ, ਇੰਟੈਲੀਜੈਂਟ ਹੈ, ਪਰ ਉਹਦੇ ਸਕੇ ਚਾਚੇ ਨੇ ਕੁਛ ਐਸਾ ਕੀਤਾ ਕਿ ਉਹ 15 ਸਾਲ ਤੋਂ ਮਾਂ ਲੈ ਕੇ ਉਹਨੂੰ ਫਿਰਦੀ ਪਈ ਸੀ, ਕਦੇ ਕਿਸੇ ਪੰਡਿਤ, ਕਦੇ ਕਿਸੇ ਪੰਡਿਤ, ਕਦੇ ਕਿਸੇ ਬਾਬੇ, ਕਦੇ ਕਿਸੇ ਬਾਬੇ, ਆਰਾਮ ਨਹੀਂ ਸੀ ਆ ਰਿਹਾ। ਉਹ ਜਦੋਂ ਉਹਨੂੰ ਲਿਆਇਆ, ਸਾਡੇ ਕੋਲ ਲੈ ਕੇ ਆਏ ਤੇ ਕਹਿੰਦੀ, "ਬਾਬਾ ਜੀ, ਮੇਰੇ ਬੇਟੀ ਨੂੰ ਇੱਦਾਂ ਦਿੱਕਤ ਹੈ।" ਮੈਂ, "ਕੋਈ ਨਹੀਂ ਭੈਣ, ਬੈਠੋ।" ਬੇਟੀ ਨੂੰ ਬਿਠਾਵਾਂ ਮੈਂ, "ਨਹੀਂ, ਤੁਸੀਂ ਵੀ ਨਾਲ ਬੈਠੋ।" ਜਦੋਂ ਜੇ ਬੈਠੀ ਹੈ ਤੇ ਨਾਲ ਹੀ ਮੈਂ ਜਿਹਨੂੰ ਇਸ਼ਾਰਾ ਕੀਤਾ, "ਜੇ ਦੇਖ," ਮੈਂ ਕਿਹਾ, ਚੀਜ਼ ਬੋਲੀ ਸਿਰ ਤੇ ਆ ਕੇ ਵੀ ਮੈਂ ਕੁੜੀ ਨਾਲ ਲੈ ਕੇ ਜਾਣੀ ਹੈ। ਪਰ ਚੀਜ਼ ਕੁੜੀ ਦੀ ਨਹੀਂ, ਇੱਕ ਚੀਜ਼ ਮਾਂ ਤੇ ਆਈ ਸੀਗੀ। ਬਿਮਾਰ ਮਾਂ ਸੀ, ਕੁੜੀ ਨਹੀਂ ਸੀ ਬਿਮਾਰ। ਕੁੜੀ ਬਿਮਾਰ ਕਰਤੀ ਗਈ ਥਾਂ ਥਾਂ ਫਿਰਾ ਫਿਰਾ ਕੇ ਵਿਚਾਰੀ। ਉਹ ਜਿਸ ਤਰ੍ਹਾਂ ਨਾ ਇੱਕ ਰੋਬੋਟ ਨਹੀਂ ਹੁੰਦਾ, ਸਿਰਫ ਯੈਸ ਸਰ, ਯੈਸ ਸਰ ਤੱਕ ਹੀ ਸੀਮਤ ਹੈ। ਉਹਦੀਆਂ ਅੱਖਾਂ ਦੇ ਵਿੱਚ ਕੋਈ ਇੰਪ੍ਰੈਸ਼ਨ ਨਹੀਂ ਸੀ। ਬੈਠੀ ਮੇਰੇ ਕੋਲ ਕਾਫੀ 15-20 ਮਿੰਟ, ਨਾ ਕੋਈ ਫੇਸ ਐਕਸਪ੍ਰੈਸ਼ਨ, ਨਾ ਅੱਖਾਂ 'ਚ ਐਕਸਪ੍ਰੈਸ਼ਨ ਉਹਦੀ 'ਚ। ਤੇ ਉਹ ਚੀਜ਼ ਜਿਹੜੀ ਉਹ ਖੇਤਰਪਾਲ ਬਣ ਕੇ ਬੈਠੀ ਸੀ ਤੇ ਧੋਖਾ ਦੇ ਰਹੀ ਸੀ। ਫਿਰ ਮੈਂ ਅਜੇ ਨੂੰ ਕਿਹਾ, "ਸੋਟੀ ਫੜ ਮਾੜੀ ਜਿਹੀ।" ਇੱਕੋ ਸੋਟੀ ਫਿਰੀ, ਜਦੇ ਆਪਣੇ ਅਸਲੀ ਰੂਪ ਚ ਆ ਗਈ। ਉਹ ਮੁਸਲਮਾਨ ਸੀ ਕੋਈ। ਸਿਰ ਤੇ ਆ ਕੇ ਬੋਲਿਆ ਫਿਰ ਉਹ ਉਸ ਮਾਂ ਦੇ ਵੀ ਇਹਦਾ ਕੋਈ ਸਕਾ ਚਾਚਾ, ਉਹਨੇ ਕਿਤੇ ਬੜਾ ਪੈਸਾ ਖਰਚ ਕੇ ਤੇ ਚੀਜ਼ ਕਰਵਾਈ ਹੈ ਤੇ ਮੈਂ ਬੱਧਾ, ਮੈਂ ਜਾ ਨਹੀਂ ਸਕਦਾ। ਉਹੀ ਗੱਲ ਫਿਰ ਜਿਹੜੀ ਅਸੀਂ ਕਰਦੇ ਹਾਂ ਵੀ ਇਹਨੂੰ ਸੂਰ ਖਵਾਓ, ਫਿਰ ਚੀਕਾਂ ਪੈਂਦੀਆਂ ਇਹਨਾਂ ਦੀਆਂ। ਸੋ ਬਹੁਤਾਤ ਜਿਹੜੇ ਕੇਸ ਨਹੀਂ ਠੀਕ ਹੁੰਦੇ ਕਿਉਂਕਿ ਸਹੀ ਤਰੀਕੇ ਨਾਲ ਡਾਇਗਨੋਸ ਨਹੀਂ ਹੁੰਦੇ। ਇਹ ਵੀ ਜਿਵੇਂ ਡਾਕਟਰ ਡਾਇਗਨੋਸ ਕਰਦਾ ਵੀ ਇਹ ਵੀ ਡਾਇਗਨੋਸ ਚੀਜ਼ਾਂ ਕਰਨੀਆਂ ਪੈਂਦੀਆਂ ਪਹਿਲਾਂ। ਜਦੋਂ ਉਹਦੀ ਮਾਂ ਨੇ ਕਿਹਾ ਸੀ ਨਾ ਕਿ ਮੇਰੀ ਬੇਟੀ ਠੀਕ ਨਹੀਂ ਹੈ, ਮੈਂ ਉਦੋਂ ਦੇਖ ਲਿਆ ਸੀ ਵੀ ਬੇਟੀ ਤੇ ਠੀਕ ਹੈ ਤੇ ਮਾਤਾ ਠੀਕ ਨਹੀਂ ਹੈ। ਬੇਟੀ ਦਾ ਚੱਕਰ ਥੋੜ੍ਹਾ ਹੈ, ਮਾਂ ਦਾ ਚੱਕਰ ਜ਼ਿਆਦਾ ਹੈ। ਉਹ ਚੀਜ਼ ਬੈਠੀ ਮਾਂ 'ਚ ਸੀਗੀ, ਇਫੈਕਟ ਧੀ ਨੂੰ ਕਰ ਰਹੀ ਸੀ ਨਾਲ। ਤੇ ਜਿਹੜੀ ਆਪ ਬਿਮਾਰ ਹੈ, ਉਹੀ ਦਰਦ ਲੈ ਕੇ ਫਿਰਦੀ ਪਈ ਹੈ। ਉਹ ਲੋਕੀ ਜਿਹੜੇ ਨੇ, ਕਦੀ ਕੋਈ ਪੰਡਤ, ਕਦੀ ਕੋਈ ਬਾਬਾ, ਤੇ ਧੀ ਦਾ ਇਲਾਜ ਕਰਦੇ ਪਏ ਨੇ। ਸੋ ਇਸ ਤਰ੍ਹਾਂ ਦੇ ਕੇਸ ਵੀ ਆਉਂਦੇ ਜਿਹੜੇ ਬੜੇ ਧੋਖੇਧੜੀ ਵਾਲੇ ਹੁੰਦੇ ਆ, ਜਿਹੜੇ ਸਮਝ ਨਹੀਂ ਆਉਂਦੇ ਕਿ ਉੱਥੇ ਧੂਣਾ ਲੱਗਦਾ ਹੈ, ਪਹਿਰੇ ਪ੍ਰਚੰਡ ਹੁੰਦੇ ਨੇ, ਸ਼ਹੀਦ ਸਿੰਘ ਸਹਾਈ ਹੁੰਦੇ ਨੇ, ਭਗਵਾਨ ਜੀ ਦਾ ਪਹਿਰਾ ਹੁੰਦਾ ਉੱਥੇ। ਇਹ ਚੀਜ਼ਾਂ ਫਿਰ ਲੁਕ ਨਹੀਂ ਸਕਦੀਆਂ। ਉਹ ਜਿਹੜੀ 15-16 ਸਾਲ ਤੋਂ ਉਹਦੀ ਬੱਚੀ ਦੇ ਦੋ ਬੱਚੇ ਵੀ ਨੇ, ਉਹਦਾ ਹਸਬੈਂਡ ਸੀਗਾ, ਘਰ ਬਾਰ ਵਿਕ ਗਿਆ, ਮਤਲਬ ਆਲਮੋਸਟ ਕੰਮ ਬਰਬਾਦ ਹੀ ਹੋਇਆ ਵਿਚਾਰੀ ਦਾ। ਇੰਨਾ ਦੇਖ ਕੇ ਮਨ ਨੂੰ ਹੋਰ ਤਰ੍ਹਾਂ ਹੋ ਰਿਹਾ ਸੀਗਾ ਕਿ ਯਾਰ ਇਹ ਕੀ ਚੱਕਰ ਹੈ, ਮੈਂ ਕੋਈ ਇੰਨਾ ਕਿਵੇਂ ਗਿਰ ਸਕਦਾ ਹੈ ਕਿ ਆਪਣੀ ਸਕੀ ਭਤੀਜੀ ਨਾਲ ਐਸਾ ਕਰ ਸਕਦਾ ਹੈ, ਉਹਦਾ ਜੀਵਨ ਤਬਾਹ ਕਰ ਸਕਦਾ ਹੈ। ਪਰ ਗੱਲ ਇਹ ਵੀ ਜਿਹੜੇ ਇਦਾਂ ਕਰਦੇ ਨਾ, ਮੈਂ ਬਹੁਤ ਵੇਖੇ ਨੇ।
ਉਹ ਫਿਰ ਸਾਰੀ ਜ਼ਿੰਦਗੀ ਜਿਹੜੇ ਨਾ ਉਹ ਸੁੱਖ ਨਹੀਂ ਪਾਉਂਦੇ। ਉਹ ਅਖੀਰ ਬੜੀ ਬੁਰੀ ਹੁੰਦੀ। ਦੱਸਿਆ ਸੀ ਨਾ, ਇੱਕ ਕਿਸੇ ਨੂੰ ਅਸੀਂ ਟਾਇਰ ਪਾ ਕੇ ਸਾੜੇ, ਸਰੀਰ ਨੂੰ ਅੱਗ ਨਹੀਂ ਸੀ ਲੱਗ ਰਹੀ ਇੰਨੀਆਂ। ਠੀਕ ਹੈ, ਲੋਕ ਭਲਾ ਕਰਦਾ ਸੀ ਵੀ ਕਾਲਾ ਤੰਤਰ ਕਰਦਾ ਸੀਗਾ ਉਹ। ਇਸ ਤਰ੍ਹਾਂ ਜਿਹਨੇ ਸਾਨੂੰ ਖਵਾਉਣ ਦੀ ਕੋਸ਼ਿਸ਼ ਕੀਤੀ, 21 ਸਾਲ ਮੰਜੀ ਤੇ ਰਖੜ ਕੇ ਮਰੀ ਆ। ਸੋ ਇਹ ਜਿਹੜੇ ਕਰਦੇ, ਭਾਵੇਂ ਚਾਹੇ ਭਲਾ ਕਰਦੇ ਚਾਹੇ ਬੁਰਾ ਕਰਦੇ ਨਾ ਕਿਸੇ ਦਾ, ਇਹਨਾਂ ਦੀ ਅਖੀਰਤ ਜਿਹੜੀ ਹੈ ਉਹ, ਕਿਉਂਕਿ ਇਹ ਸਾਰੇ ਮਤਲਬ ਕਾਲੇ ਤੰਤਰ ਨੂੰ ਬੱਝੇ ਹੋਏ ਨੇ। ਤਾਂ ਹੀ ਅਸੀਂ ਅਕਸਰ ਮਨ੍ਹਾ ਕਰਦੇ ਹਾਂ ਕਿ ਗੁਰਬਾਣੀ ਦੇ ਅੰਦਰ ਬਹੁਤ ਕੁਝ ਹੈ, ਗੁਰਬਾਣੀ ਦੇ ਅੰਦਰ ਬੜਾ ਬਲ ਹੈ, ਗੁਰਬਾਣੀ ਤੋਂ ਵੱਡਾ ਕੋਈ ਆਸਰਾ ਨਹੀਂ ਸੰਸਾਰ ਤੇ ਇਹਨਾਂ ਚੀਜ਼ਾਂ ਵਾਸਤੇ। ਤੇ ਜਿਹੜੇ ਕਹਿੰਦੇ ਅਸੀਂ ਨਹੀਂ ਮੰਨਦੇ, ਉਹ ਸਿਰੇ ਦੇ ਗਿੱਟਲ ਕਾਮਰੇਡ ਤੇ ਅਨਪੜ੍ਹ ਨੇ, ਕਿਉਂਕਿ ਵੈਸਟ ਵਿੱਚ ਪੈਰਾਸਾਈਕੋਲੋਜੀ ਦੀ ਜਿਹੜੀ ਹੈ ਉਹ ਸਟੱਡੀ ਹੋ ਰਹੀ ਹੈ। ਇੱਥੇ ਵੀ ਭਾਰਤ ਵਿੱਚ 1969 ਦੇ ਵਿੱਚ ਡਾਕਟਰ ਹਿੰਮਤ ਮਿਸ਼ਰਾ ਦੇ ਨਾਲ ਇੱਥੇ ਨਾ ਪ੍ਰਯੋਗ ਕੀਤਾ ਸੀ ਰਾਜਸਥਾਨ ਦੇ ਵਿੱਚ। ਸੋ ਬੜਾ ਕੁਝ ਚੱਲ ਰਿਹਾ ਜਿਹਦੇ ਤੇ ਐਕਸਪੈਰੀਮੈਂਟਸ ਹੋ ਰਹੇ ਨੇ। ਪਰ ਸਾਡਾ ਜਿਹੜੇ ਮੈਨਾ ਮਾਨੂ ਯੂਨੀਵਰਸਿਟੀ ਵਾਲੇ ਜਿਹੜੇ ਅਨਪੜ੍ਹ ਜਿਹੇ ਬੰਦੇ ਆ, ਸਾਲਾ ਕੋਈ ਪੰਜਵੀਂ ਫੇਲ, ਕੋਈ 10ਵੀਂ ਫੇਲ, ਕਿਸੇ ਦੇ ਨਾਂ ਨਾਲ ਪ੍ਰੋਫੈਸਰ ਲੱਗਾ, ਹਾਂਜੀ, ਕੋਈ ਪ੍ਰਿੰਸੀਪਲ ਕੋਈ ਬੈਠਾ ਆਪਣੇ ਆਪ ਨੂੰ, ਨਹੀਂ ਸਮਰਾਟ ਸਿੰਘ? ਤੇ ਇਹ ਜੀ ਮੈਂ ਨਹੀਂ ਮੰਨਦਾ। ਤੇਰੇ ਮੰਨਣ ਨਾਲ ਕੁਝ ਨਹੀਂ ਹੁੰਦਾ, ਜੋ ਹੈ ਸੋ ਹੈ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਛ, ਇਤਨਾ ਨਹੀਂ, ਹੋਰ ਵੀ ਬਹੁਤ ਜੋਨੀਆਂ ਨੇ। ਪਰ ਦਿੱਕਤ ਇਹ ਹੈ ਕਿ ਕਈ ਪਖੰਡੀ ਜ਼ਿਆਦਾ ਨੇ, ਉਹ ਫਿਰ ਪੈਸੇ ਦੀ ਬਰਬਾਦੀ ਹੈ, ਹੁੰਦਾ ਕੁਝ ਨਹੀਂ ਹੈ। ਜਿਵੇਂ ਦੱਸਿਆ ਵੀ ਬੇਟੀ ਨੂੰ 20%, ਮਾਂ ਨੂੰ 80%, ਪਰ ਮਾਂ ਬੇਟੀ ਲੈ ਕੇ ਤੁਰੀ ਫਿਰਦੀ ਹੈ। ਉਹ ਲੋਕੀ ਬੇਟੀ ਦਾ ਇਲਾਜ ਕਰਦੇ ਪਏ ਨੇ, ਅਸਲ 'ਚ ਇਲਾਜ ਮਾਤਾ ਦਾ ਹੋਣ ਵਾਲਾ ਸੀਗਾ। ਫਿਰ ਸਿਰ ਤੇ ਆਇਆ, ਉਹਨੂੰ ਕਿਹਾ ਪੁੱਠੀਆਂ ਪਰਕਰਮਾ ਕਰਨੀਆਂ ਨੇ ਦਰਬਾਰ 'ਚ ਜਾ ਕੇ, ਆਪਣੇ ਮੂੰਹੋਂ ਮੇਰੇ ਕੋਲ ਬਚਨ ਲਓ, ਮੇਰੀ ਜਾਨ ਛੱਡ ਦਿਓ। ਅਸੀਂ ਕਿਹਾ ਤੈਨੂੰ ਰੱਖਾਂਗੇ ਸਵਾ ਮਹੀਨਾ ਕੋਲ, ਪ੍ਰਸ਼ਾਦੇ ਛਕਾਵਾਂਗੇ ਦੇਸੀ ਘਿਓ ਦੇ ਨਾਲ ਸੂਰ ਨੂੰ ਸਬਜ਼ੀ ਬਣਾ ਕੇ। ਫਿਰ ਚੀਕਾਂ ਮਾਰੇ, ਨਹੀਂ ਨਹੀਂ, ਅਸੀਂ ਸੂਰ ਨਹੀਂ ਖਾਂਦੇ। ਫਿਰ ਸਾਰੀਆਂ ਗੱਲਾਂ ਦੱਸ ਕੇ ਗਿਆ, ਕਿੱਥੋਂ ਕਿੱਥੋਂ ਕਰਾਇਆ, ਕਿਹਨੇ ਕਰਾਇਆ, ਨਾਮ ਸਭ ਦੱਸ ਕੇ ਗਿਆ। ਫਿਰ ਬਚਨ ਦੇ ਗਿਆ 11 ਪੁੱਠੀਆਂ ਪਰਕਰਮਾ ਕਰਕੇ। ਤੇ ਅਜੇ ਸਿੰਘ ਸਾਡਾ ਪੈਰੇ ਨੇ ਸੋਟੀ ਚੰਗੀ ਫੇਰੀ, ਹਰੇਕ ਦੇ ਨਹੀਂ ਫਿਰਦੀ। ਜਿਹਦੇ ਪਹਿਰਾ ਹੁੰਦਾ ਨਾ, ਜਿਹਦੇ ਵੱਜਦੀ ਉਹਨੂੰ ਪੁੱਛੋ, ਉਹਨੂੰ ਕੁਝ ਨਹੀਂ ਪਤਾ ਲੱਗਦਾ ਮੇਰੇ ਜਿਹਦੇ, ਪਰ ਜਿਹੜਾ ਪਹਿਰੇ ਤੇ ਹੁੰਦਾ ਵਾ, ਜਿਹੜੀ ਚੀਜ਼ ਸਿਰ ਤੇ ਵੱਜਦੀ ਉਹਦੇ ਆ, ਕਿਉਂਕਿ ਇਹ ਵੀ ਸ਼ਬਦ ਨਾਲ ਮਾਰੀਦੀ ਆ। ਜਿਹਦੇ ਵੱਜੀ ਉਹਨੂੰ ਬਾਅਦ ਚੋਂ ਲਾਸ਼ ਪਤਾ ਲੱਗ ਜਾਏਗੀ ਵੀ ਲਾਸ਼ ਪਈ ਹੈ, ਪਰ ਵੱਜੀ ਕੀ ਉਹਨੂੰ ਇਹ ਨਹੀਂ ਸਮਝ ਆਉਣੀ, ਨਹੀਂ ਪਤਾ ਲੱਗਦਾ। ਸੋ ਬਹੁਤੀਆਂ ਚੀਜ਼ਾਂ ਜਿਹੜੀਆਂ ਪਿਆਰ ਨਾਲ, ਇੱਜ਼ਤ ਨਾਲ ਅਸੀਂ ਤੋਰ ਦਿੰਦੇ ਹਾਂ, ਪਰ ਕਈ ਦਫਾ ਜਿਹੜੇ ਖਰਾਬ ਕਰਦੇ ਨੇ ਉਹ ਫਿਰ ਉਹਨਾਂ ਨੂੰ ਫਿਰ ਸੋਟੀ ਫੇਰਨੀ ਪੈਂਦੀ। ਕਿੱਦਾਂ ਸਮਰਾਟ, ਹੈ ਨਾ ਕਿ ਨਹੀਂ? ਸੋ ਇਸ ਕਰਕੇ ਜਿੰਨਾ ਗੁਰਬਾਣੀ ਦਾ ਜਾਪ ਕਰ ਸਕੋ, ਜਿੰਨਾ ਸ਼ਬਦ ਦਾ ਜਾਪ ਕਰ ਸਕੋ, ਜਿੰਨਾ ਨਾਮ ਅਭਿਆਸ ਕਰ ਸਕੋ, ਆਉਣ ਵਾਲਾ ਸਮਾਂ ਜਿਹੜਾ, ਕਿਉਂਕਿ ਜਿਹੜਾ ਵੀ ਸਮਾਂ ਆਏਗਾ ਉਹ ਹੋਰ ਖਤਰਨਾਕ ਹੋਏਗਾ, ਚੰਗਾ ਨਹੀਂ ਹੋਏਗਾ।
ਠੀਕ ਹੈ ਨਾ? ਇਹ ਜਿਹੜਾ ਯੂਨੀਵਰਸ ਹੈ ਨਾ, ਇਹ ਆਪਣੇ ਐਂਡ ਵੱਲ ਜਾ ਰਿਹਾ ਤੇ ਜਿਉਂ-ਜਿਉਂ ਇਹਨੇ ਅਗਾਂਹ ਵਧਣਾ, ਤਿਉਂ-ਤਿਉਂ ਚੀਜ਼ਾਂ ਵਿਗੜਨੀਆਂ ਨੇ, ਸੁਧਰਨੀਆਂ ਨਹੀਂ। ਸੋ ਇਹਨਾਂ ਚੀਜ਼ਾਂ ਬਚਣ ਵਾਸਤੇ ਜਿੰਨੇ ਜਾਪ ਦੇ ਪਹਿਰੇ ਵਧਾਓ, ਮਹਾਰਾਜ ਕਿਰਪਾ ਦਾ ਦ੍ਰਿਸ਼ਟੀ ਖੋਲ੍ਹਣ, ਤੁਹਾਨੂੰ ਦਿਖੇ ਤੇ ਮਹਾਰਾਜ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।